ਬੀਤੀ ਸ਼ਾਮ ਪਾਇਲ ਸ਼ਹਿਰ ਦੇ ਬਾਹਰੋਂ-ਬਾਹਰ ਬੀਜਾ ਰੋਡ ਤੇ ਬਣੇ ਹੋਏ ਅਹਾਤੇ ਉੱਪਰ ਉਸ ਸਮੇਂ ਸਨਸਨੀ ਫੈਲ ਗਈ, ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਕੁਝ ਨੌਜਵਾਨਾਂ ਨੇ ਇੱਥੇ ਅਹਾਤਾ ਚਲਾ ਰਹੇ ਫੌਜੀ ਨਾਮਕ ਇੱਕ ਨੌਜਵਾਨ ਦੇ ਉੱਪਰ ਹਮਲਾ ਕਰ ਦਿੱਤਾ ਤੇ ਉਸ ਨੂੰ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ। ਦੇਖ ਸਕਦੇ ਹੋ ਕਿ ਇਹ ਉਹ ਜਗ੍ਹਾ ਜਿਸ ਜਗ੍ਹਾ ਦੇ ਉੱਪਰ ਇਹ ਨੌਜਵਾਨ ਜੋ ਭਾਰਤੀ ਫੌਜ ਵਿੱਚੋਂ ਰਿਟਾਇਰ ਹੋਣ ਤੋਂ ਬਾਅਦ ਆਪਣਾ ਫੌਜੀ ਅਹਾਤਾ ਚਲਾ ਰਿਹਾ ਸੀ, ਉਸ ਦੇ ਨਾਲ ਜੋ ਪਾਰਟਨਰ ਸਨ ਜਾਂ ਠੇਕੇ ਦੇ ਜੋ ਨਾਲ ਹੋਰ ਉਸਦੇ ਸਾਥੀ ਸਨ, ਉਹਨਾਂ ਵੱਲੋਂ ਉਸ ਉੱਪਰ ਪੈਸੇ ਨੂੰ ਲੈ ਕੇ ਹਮਲਾ ਕਰ ਦਿੱਤਾ ਗਿਆ। ਨੌਜਵਾਨ ਸਿਵਲ ਹਸਪਤਾਲ ਪਾਇਲ ਦੇ ਵਿੱਚ ਜੇਰੇ ਇਲਾਜ ਹੈ, ਬੁਰੀ ਤਰ੍ਹਾਂ ਜ਼ਖਮੀ ਹੈ। ਨੌਜਵਾਨ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਸਿਵਲ ਹਸਪਤਾਲ ਪਾਇਲ ਦੇ ਵਿਖੇ ਬੀਤੀ ਰਾਤ ਇੱਥੋਂ ਦੇ ਇੱਕ ਲੋਕਲ ਅਹਾਤੇ ਦੇ ਵਿੱਚ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਗਈ ਹੈ। ਨੌਜਵਾਨ ਦੇ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਕਰਕੇ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਨੌਜਵਾਨ ਸਿਵਲ ਹਸਪਤਾਲ ਪਾਇਲ ਦੇ ਵਿੱਚ ਜੇਰੇ ਇਲਾਜ ਹੈ। ਆਓ ਨੌਜਵਾਨ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਤੇਜਿੰਦਰਪਾਲ ਸਿੰਘ ਜੀ।
ਅ ਨਰਿੰਦਰਪਾਲ ਸਿੰਘ ਜੀ, ਤੁਹਾਡੇ ਨਾਲ ਮਾਰਕੁੱਟ ਹੋਈ ਹੈ, ਕਿੰਨਾ ਵਿਅਕਤੀਆਂ ਨੇ ਤੁਹਾਡੀ ਮਾਰਕੁੱਟ ਕੀਤੀ ਹੈ?
ਮੇਨ ਤਿੰਨ ਬ- ਬੰਦੇ ਨੇ ਜੀ, ਇੱਕ ਤਾਂ ਗੁਰਮੀਤ ਸਿੰਘ ਆ ਜਿਹੜਾ ਜਿਹੜਾ ਮੇਰੇ ਨਾਲ ਕੰਮ ਕਰਦਾ ਸੀ, ਰੋਜੀ ਬਾਬੂ ਔਰ ਡਿੰਪਲ ਬਾਬੂ, ਔਰ ਬਾਕੀ ਉਹਨਾਂ ਦੇ ਬੰਦੇ ਜਿਹੜੇ ਰੱਖੇ ਹੋਏ ਨੇ।
ਤੇ ਤੁਸੀਂ ਉੱਥੇ ਮਤਲਬ ਅਹਾਤੇ ਦੇ ਉੱਪਰ ਕੀ ਕੰਮ ਕਰਦੇ ਹੋ?
ਮੈਂ ਦੋ ਸਾਲ ਹੋ ਗਏ ਜੀ ਅਹਾਤੇ ਦਾ ਹੀ ਕੰਮ ਕਰਦਾ ਜੀ।
ਅਹਾਤਾ ਤੁਸੀਂ ਠੇਕੇ ਤੇ ਲਿਆ ਹੋਇਆ?
ਹਾਂਜੀ, ਪੰਜ ਸੌ ਰੁਪਏ ਕਿਸ਼ਤ ਤੇ ਦਿੱਲੀ ਦੀ।
ਅੱਛਾ ਜੀ, ਤੇ ਜਿਹੜਾ ਵਿਅਕਤੀ ਨੇ ਤੁਹਾਡੀ ਮਾਰਕੁੱਟ ਕੀਤੀ ਹੈ, ਤੁਹਾਡੀ ਇਹਦੇ ਨਾਲ ਕੋਈ ਹਿੱਸੇਦਾਰੀ ਹੈ, ਕੀ ਮਤਲਬ?
ਨਹੀਂ ਜੀ, ਉਹਨਾਂ ਨਾਲ ਮੇਰਾ ਕੋਈ ਰੌਲਾ ਨਹੀਂ ਸੀਗਾ, ਉਹ ਰੌਲਾ ਕੋਈ ਨਹੀਂ ਸੀਗਾ। ਜਿਹੜਾ ਗੁਰਮੀਤ ਸਿੰਘ ਦਾ ਹਿਸਾਬ ਹੋ ਗਿਆ ਸੀਗਾ ਜੀ, ਉਨੱਤੀ ਹਜ਼ਾਰ ਕੁਛ ਰੁਪਈਏ, ਇਕੱਤੀ ਹਜ਼ਾਰ ਨੌ ਸੌ ਕੁਛ ਰੁਪਈਏ ਬਣਦੇ ਸੀ। ਮੈਂ ਉਹਨੂੰ ਕਿਹਾ ਤੂੰ ਮੇਰੇ ਪੈਸੇ ਦੇ ਦੇ ਯਾਰ, ਮੈਂ ਜਾਵਾਂ ਘਰ ਨੂੰ। ਉਹਨੇ ਪੈਸੇ ਨਹੀਂ ਦਿੱਤੇ, ਕਹਿੰਦਾ ਮੈਂ ਦੇਣੇ ਨਹੀਂ। ਮੈਂ ਚਲੋ ਕੋਈ ਗੱਲ ਨਹੀਂ ਵੀ, ਨਹੀਂ ਤਾਂ ਫਿਰ ਮੈਂ ਜਿੰਦਾ ਲਾ ਦਿੰਦਾ, ਮੇਰਾ ਸਮਾਨ ਪਿਆ ਜੀ ਉੱਥੇ ਸਾਰਾ। ਮੈਂ ਇੰਨੀ ਗੱਲ ਤੋਂ ਹੀ ਬਾਬੂ ਨੇ ਮੇਰੇ ਨਾਲ ਬੰਦੇ ਬੁਲਾ ਕੇ ਕੁੱਟਮਾਰ ਕਰਤੀ ਜੀ। ਅੱਠ ਨੌ ਬੰਦੇ ਤਕਰੀਬਨ ਹੈਗੇ ਸੀਗੇ ਜੀ।
ਅੱਛਾ ਜੀ, ਮਤਲਬ ਤੁਹਾਡੀ ਆਪਸ ਵਿੱਚ ਹਿੱਸੇਦਾਰੀ ਸੀਗੀ, ਹਿੱਸੇਦਾਰੀ ਨੂੰ ਮੇਰਾ ਹਿਸਾਬ ਨੂੰ ਲੈ ਕੇ ਤੁਹਾਡੇ ਗੱਲਬਾਤ ਹੋਈ ਆ?
ਹਾਂਜੀ।
ਤੇ ਉਸਨੇ ਬੰਦੇ ਮਿਲਾ ਕੇ ਤੁਹਾਡੀ ਮਾਰਕੁੱਟ ਕੀਤੀ ਹੈ?
ਹਾਂਜੀ, ਅੱਠ ਨੌ ਬੰਦੇ ਸੀਗੇ ਜੀ।
ਕਿਹੜੇ ਕਿਹੜੇ ਵਿਅਕਤੀ ਸੀ ਜਿਹਨਾਂ ਤੁਹਾਡੀ ਮਾਰਕੁੱਟ ਕੀਤੀ ਹੈ?
ਮੇਨ ਤਾਂ ਸੀਗਾ ਜੀ ਗੁਰਮੀਤ ਸਿੰਘ ਜੀ, ਰੋਜੀ ਬਾਬੂ, ਡਿੰਪਲ ਬਾਬੂ, ਬਾਕੀ ਉਹਨਾਂ ਜਿਹੜੇ ਬੰਦੇ ਰੱਖੇ ਹੋਏ ਨੇ ਜੀ ਕੁੱਟਣ ਮਾਰ ਕਰਨ ਬਸ।
ਕਿੰਨੇ ਵਜੇ ਦੀ ਘਟਨਾ ਜੀ ਰਾਤ ਨੂੰ?
ਸਾਢੇ ਤਿੰਨ ਚਾਰ ਵਜੇ ਦੀ ਸ਼ਾਮ ਦੀ ਘਟਨਾ ਹੈ।
ਕਿੱਥੇ ਕਿੱਥੇ ਤੁਹਾਡੇ ਸੱਟਾਂ ਲਾਈਆਂ ਗਈਆਂ ਨੇ?
ਮੇਰੇ ਜੀ ਇੱਕ ਦਾਅ ਮਾਰਿਆ ਜੀ, ਚਾਕੂ ਮਾਰਿਆ ਉਹਨਾਂ ਨੇ, ਦਾਅ ਮਾਰਿਆ ਉਹਨਾਂ ਨੇ ਜੀ। ਉੱਥੇ ਪਿਆ ਸੀਗਾ ਸਮਾਨ ਹੱਥ ਤੇ ਸਾਰਾ ਹੁੰਦਾ ਹੀ ਹੈ ਜੀ। ਬਾਕੀ ਮੇਰੇ ਆਹ ਸਾਰਾ ਸਰੀਰ ਤੇ ਇੱਧਰ ਮੇਰੇ ਮੇਨ ਅੰਗ ਜਿਹੜੇ ਉਹਨਾਂ ਤੇ ਲੱਤਾਂ ਬਹੁਤ ਮਾਰੀਆਂ ਨੇ ਬੁਰੀ ਤਰੀਕੇ ਨਾਲ, ਉਹ ਪੇਟ ਦੇ ਵਿੱਚ ਲੱਤਾਂ ਬਹੁਤ ਮਾਰੀਆਂ ਗਈਆਂ ਨੇ ਜੀ।
ਮੇਨ ਅੰਗ ਮਤਲਬ ਤੁਹਾਡੇ ਗੁਪਤ ਅੰਗਾਂ ਤੇ?
ਗੁਪਤ ਅੰਗਾਂ ਦੇ ਵਿੱਚ ਬਹੁਤ ਜ਼ਿਆਦਾ ਮਾਰੀਆਂ ਨੇ ਜੀ।
ਤੇ ਪੇਟ ਤੇ ਲੱਤਾਂ ਮਾਰੀਆਂ?
ਪੇਟ 'ਚ ਲੱਤਾਂ ਮਾਰੀਆਂ ਗਈਆਂ।
ਤੇ ਤੁਸੀਂ ਇਹ ਮਤਲਬ ਪਹਿਲਾਂ ਕਿਸੇ ਸਰਕਾਰੀ ਮਹਿਕਮੇ ਨਾਲ ਜੌਬ ਕਰਦੇ ਸੀ?
ਹਾਂਜੀ, ਮੈਂ ਮੈਂ ਆਰਮੀ ਰਿਟਾਇਰ ਜੀ, ਬਾਈ ਸਾਲ ਸਰਵਿਸ ਕਰਕੇ ਆਇਆ ਜੀ, ਤੇਰਾਂ ਸਾਲ ਜੀ।
ਅੱਛਾ ਜੀ।
ਤਕਰੀਬਨ ਅੱਠ ਸਾਲ ਹੋ ਗਏ ਪੈਨਸ਼ਨ ਆਈ ਨੂੰ।
ਤੇ ਦੋ ਸਾਲ ਤੋਂ ਤੁਸੀਂ ਇੱਥੇ ਆਪਣਾ ਅਹ, ਅਹਾਤੇ ਦੇ ਉੱਪਰ ਤੁਸੀਂ ਕੰਮ ਕਰ ਰਹੇ ਹੋ?
ਕਾਰੋਬਾਰ ਕਰ ਰਹੇ। ਹਾਂਜੀ ਹਾਂਜੀ।
ਅਹਾਤਾ ਠੇਕੇ ਦੇ ਉੱਪਰ ਲੈ ਕੇ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਮੰਗ ਬਸ ਮੈਂ ਇਹੀ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਿਵੇਂ ਮੈਨੂੰ ਇੰਨੀ ਬੇਰਹਿਮੀ ਨਾਲ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ ਪੂਰੀ। ਫਿਰ ਮੈਂ ਜਦੋਂ ਜਾ ਕੇ ਲੁੱਕ ਗਿਆ ਕਿਤੇ, ਸ਼ਾਮ ਦੇ ਟਾਈਮ ਸੀਗਾ ਜੀ, ਹਨੇਰਾ ਹੋ ਗਿਆ ਬਾਅਦ 'ਚ। ਇਹ ਮੈਨੂੰ ਲੱਭਦੇ ਰਹੇ ਨੇ ਜੀ, ਸਿਰਫ ਮਾਰਨ ਵਾਸਤੇ ਵੀ ਇਹਨੂੰ ਜਾਨੋਂ ਮਾਰਨਾ ਜੀ। ਬਸ ਮੈਂ ਇਹਨਾਂ ਨੂੰ ਲੱਭਿਆ ਨਹੀਂ, ਮੈਨੂੰ ਤਾਂ ਉੱਥੋਂ ਬੰਦੇ ਚੱਕ ਕੇ ਲੈ ਕੇ ਆਏ ਨੇ ਜੀ, ਦੋ ਜਾਣੇ। ਉਹ ਪਤਾ ਨਹੀਂ ਕਿਹੜੇ ਸੀਗੇ, ਮੈਨੂੰ ਇੱਥੇ ਲੈ ਕੇ ਆ ਗਏ ਜੀ ਹਸਪਤਾਲ 'ਚ। ਖੂਨ ਚੱਲ ਰਿਹਾ ਸੀ ਪੂਰਾ ਜੀ।
ਹੂੰ।
ਉਹਨਾਂ ਨੇ ਪੱਟੀ ਪੁੱਟੀ ਬੰਨੀ ਬਾਂਹ 'ਤੇ, ਫਿਰ ਲੈ ਕੇ ਆਏ ਜੀ।
ਕੀ ਕੁੱਟਮਾਰ ਦੇ ਦੌਰਾਨ ਤੁਹਾਡੀ ਕੋਈ ਰਕਮ ਜਾਂ ਕੋਈ ਹੋਰ ਚੀਜ਼- ਤੁਹਾਡੀ ਕੋਈ ਚੀਜ਼ ਚੋਰੀ ਹੋਈ ਹੈ?
ਹਾਂਜੀ, ਉਹ ਮੈਂ ਚਾਲੀ ਹਜ਼ਾਰ ਲੈ ਕੇ ਆਇਆ ਸੀਗਾ ਘਰਦਿਆਂ ਤੋਂ, ਚ ਉਹਦੇ ਵਿੱਚ ਤਿੰਨ ਹਜ਼ਾਰ ਮੇਰੇ ਤੋਂ ਖਰਚ ਹੋ ਗਿਆ ਸੀਗਾ, ਸੈਂਤੀ ਹਜ਼ਾਰ ਕੁਛ ਸੌ ਖਾਨੀ ਦੋ ਸੌ ਮੇਰੇ ਕੋਲ ਬਚੀ ਤੀ। ਇਹ ਮੇਰੀ ਜੇਬ 'ਚੋਂ ਉਹਨਾਂ ਨੇ ਜਦੋਂ ਕੁੱਟਮਾਰ ਕਰਦੇ ਸੀ, ਉਹ ਕੱਢ ਲਏ।
ਕਿ ਪੁਲਿਸ, ਤੁਸੀਂ ਪੁਲਿਸ ਰਿਪੋਰਟ ਕਰਾ ਚੁੱਕੇ ਹੋ?
ਹਾਂਜੀ, ਆਪਣੇ ਬਿਆਨ ਹੋਣੇ ਜੀ ਪੁਲਿਸ ਦੇ, ਡਾਕਟਰ ਨੇ ਆਪਣੇ ਆਪਣੀ ਕਾਰਵਾਈ ਕੀਤੀ ਹੈ ਜੀ।
ਬਿਆਨ ਹੋਣੇ ਆ?
ਬਿਆਨ ਹੋਣੇ।
ਬਿਲਕੁਲ।
ਇਹਨਾਂ ਰੌਲਾ ਪੈ ਜ਼ਰੂਰੀ, ਮੈਂ ਜਲਦੀ ਚਲੇ ਗਏ ਇੱਥੋਂ ਬਸ।
ਅੱਛਾ, ਰੌਲਾ ਪੈਂਦਾ ਸੀਗਾ।
ਹਾਂ।
ਸੁਖਵਿੰਦਰਪਾਲ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ?
ਹਾਂਜੀ, ਮੈਂ ਦੋ ਸਾਲ ਹੋ ਗਏ ਨੌਕਰੀ ਕਰਦੇ ਇਹਦੇ ਕੋਲ।
ਤੇਜਿੰਦਰਪਾਲ ਫੌਜੀ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ?
ਜਾਣਦੇ ਨੇ, ਮੈਂ ਉਹਦੇ ਕੋਲ ਨੌਕਰੀ ਕਰਾਂ ਦੋ ਸਾਲ ਹੋ ਗਏ।
ਦੋ ਦੋ ਸਾਲ ਤੋਂ ਨੌਕਰੀ ਕਰ ਰਹੇ ਹੋ, ਠੀਕ ਹੈ। ਅੱਛਾ ਜੀ, ਤੇ ਅਹ, ਤੁਹਾਡੀ ਰਿਹਾਇਸ਼ ਕਿੱਥੇ ਆ ਜੀ?
ਸਮਰਾਲੇ ਸ਼ਹਿਰ 'ਚ।
ਸਮਰਾਲੇ ਸ਼ਹਿਰ 'ਚ।
ਲੋਕਲ ਆ ਮੈਂ, ਉੱਥੇ ਉੱਥੇ ਜੰਮੇ, ਉੱਥੇ ਹੀ ਪੜ੍ਹੇ, ਉੱਥੇ ਹੀ ਪ- ਪਲੇ, ਉੱਥੇ ਹੀ ਮਰਨਾ ਜਾ ਕੇ।
ਠੀਕ ਹੈ ਜੀ, ਧੰਨਵਾਦ ਜੀ, ਓਕੇ।
ਮੈਂ ਦਿਹਾੜੀ ਲੈਂਦੇ ਇਹਨਾਂ ਕੋਲੋਂ।
ਜਿਸ ਨੌਜਵਾਨ ਦੀ ਮਾਰਕੁੱਟ ਹੋਈ ਆ ਤੇ ਉਹਦਾ ਪਾਰਟਨਰ ਆ, ਉਹਨਾਂ ਦੇ ਤੁਸੀਂ ਕੰਮ ਕਰਦੇ ਹੋ?
ਹਾਂਜੀ, ਮੈਂ ਦੋਨਾਂ ਦੇ ਨੌਕਰ, ਦੋਨੇ ਮਾਲਕ ਨੇ, ਦੋਨਾਂ ਨੌਕਰ ਆ ਮੈਂ।
ਦੋਨਾਂ ਨੌਕਰਾਂ ਕਿੰਨੀ ਤੁਹਾਨੂੰ ਤਨਖਾਹ ਦਿੰਦੇ ਨੇ?
ਤਿੰਨ ਸੌ ਰੁਪਏ ਰੋਜ਼ ਦਿੰਦੇ ਨੇ।
ਤਿੰਨ ਸੌ ਰੁਪਏ ਦਿੰਦੇ ਆ। ਅੱਛਾ, ਵੀ ਪਹਿਲਾਂ ਇਹਨਾਂ ਤੋਂ ਕਾਫੀ ਦਿਨਾਂ ਤੋਂ ਚੱਲ ਰਿਹਾ ਗੱਲਬਾਤ ਇਹਨਾਂ ਦੀ ਜਾਂ ਹੁਣੀ ਰਾਤ ਹੀ ਅ- ਅਚਨਚੇਤ ਹੋ ਗਈ?
ਨਹੀਂ, ਇਹਨਾਂ ਦਾ ਵੀਰ ਜੀ ਮੈਨੂੰ ਇਹ ਨੀ ਪਤਾ ਪਹਿਲਾਂ ਚੱਲਦੀ ਗੱਲ ਨਹੀਂ ਚੱਲਦੀ, ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਜਿਹੜੀ ਗੱਲ ਮੈਂ ਤੁਹਾਨੂੰ ਉਨੀ ਦੱਸਤੀ, ਮੇਰੇ ਸਾਹਮਣੇ ਕੁਛ ਨਹੀਂ ਹੋਇਆ ਹੈਗਾ।
ਅੱਛਾ, ਤੁਸੀਂ ਮੌਕੇ ਤੇ ਹਾਜ਼ਰ ਨਹੀਂ ਸੀਗੇ?
ਮੈਂ ਵੀਰ ਇੱਥੇ ਹਾਜ਼ਰ ਨਹੀਂ ਸੀਗਾ। ਮੈਂ ਤਾਂ ਜਦ ਰੌਲਾ ਪਾਉਂਦੇ, ਮੈਂ ਚੁੱਪ ਡੇਰੇ ਜਾ ਕੇ ਸੌਂ ਜਾਣਾ ਬਾਬੇ ਦੇ ਉੱਥੇ।
ਠੀਕ ਹੈ ਜੀ।
ਮੈਂ ਨਹੀਂ ਫਿਰ ਇਹਦੇ ਬੜੇ ਆ ਕੇ ਸਾਡੇ ਸਿਰ 'ਤੇ ਸੱਟ ਮਾਰੇ, ਮਰ ਮਰ ਜਾਂਗੇ।
ਹਾਂ ਬਿਲਕੁਲ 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 ਜੀ, ਬਿਲਕੁਲ।